ਸਾਡੇ ਧਰਮ ਨਾਲ ਇਹਨਾਂ ਨੇ ਕੀ ਸਾਡੇ ਧਰਮ ਦੀ ਇੱਜ਼ਤ ਕੀਤੀ, ਦੱਸ ਦਿਓ ਤੁਸੀਂ ਮੈਨੂੰ।
ਜੀ।
ਅੱਜ ਵੀ ਜਿੱਥੇ ਜੀ ਕਰਦਾ ਹੈ ਕਿਸੇ ਦੀ ਪੱਗ ਲਹਿ ਜਾਂਦੀ ਹੈ, ਕਿਸੇ ਗੁਰਦੁਆਰੇ ਤੇ ਹਮਲਾ ਹੋ ਜਾਂਦਾ ਹੈ। ਸੰਨ 47 ਤੋਂ ਬਾਅਦ ਤੇ 78 ਸਾਲ ਦੇ ਵਿੱਚ ਸਿਵਾਏ ਸਿੱਖਾਂ ਦੇ ਧਾਰਮਿਕ ਸਥਾਨ ਤੋਂ ਹੋਰ ਹਮਲੇ ਹੋਏ ਕਿੱਥੇ ਨੇ?
ਉਹਨਾਂ ਦਾ ਇਹ ਕਹਿਣਾ ਕਿ ਪਾਕਿਸਤਾਨ ਕੋਲ ਕੋਈ ਟਾਰਗੇਟ ਨਹੀਂ ਸੀ, ਜਾਂ ਤਾਂ ਲੋਕ ਟਾਰਗੇਟ ਸੀ ਜਾਂ ਧਾਰਮਿਕ ਸਥਾਨ ਟਾਰਗੇਟ ਸੀ। ਜੰਮੂ ਕਸ਼ਮੀਰ ਦੇ ਵਿੱਚ ਗੁਰਦੁਆਰਾ ਸਾਹਿਬ ਤੇ ਹਮਲਾ ਹੁੰਦਾ ਹੈ, ਉਹ ਕਹਿੰਦੇ ਸਾਨੂੰ ਸ਼ੰਕਾ ਸੀ ਕਿ ਇੱਥੇ ਵੀ ਹਮਲਾ ਨਾ ਹੋ ਜਾਵੇ, ਤਣਾਅ ਹੋਰ ਵੱਧ ਜਾਵੇਗਾ।
ਅਗਰ ਉਹਨਾਂ ਨੇ ਹਮਲਾ ਕਰਨਾ ਹੁੰਦਾ ਤਾਂ ਕੀ ਹੋਰ ਕਿਸੇ ਮੰਦਰ ਨੂੰ ਛੱਡਦੇ ਹੋ?
ਜੀ।
ਕੱਲੇ darbar sahib ਨੂੰ ਟਾਰਗੇਟ ਕਿਉਂ? ਦਿੱਲੀ ਦੀ ਹਕੂਮਤ ਸਿੱਖਾਂ ਨੂੰ ਇਹ ਦਿਖਾ ਰਹੀ ਹੈ ਕਿ ਇਹ ਇੱਕ ਜਸੂਸ ਨੇ, ਇਹ ਦੂਜੀ ਕੰਟਰੀ ਲਈ ਕੰਮ ਕਰਦੇ ਨੇ।
ਜਾਣ ਬੁੱਝ ਕੇ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ।
ਜਾਣ ਬੁੱਝ ਕੇ ਟਾਰਗੇਟ ਕੀਤਾ ਰਿਹਾ, ਸਿੱਖਾਂ ਦੀ ਕੁਰਬਾਨੀ ਨਹੀਂ ਦਿਸਦੀ ਇਹਨਾਂ ਨੂੰ। ਸਿੱਖਾਂ ਨੇ ਜੋ ਇਸ ਕੰਟਰੀ ਲਈ ਕੀਤਾ ਉਹ ਨਹੀਂ ਦੱਸਿਆ।
ਖਹਿਰਾ ਸਾਹਿਬ, ਰਵਨੀਤ ਬਿੱਟੂ ਨੇ ਕਾਂਗਰਸ ਦੀ ਉਦਾਹਰਨ ਦਿੱਤੀ ਹੈ, ਕਹਿੰਦੇ ਕਾਂਗਰਸ ਨੇ ਹਮਲੇ ਕਰਵਾਏ, 84 ਵੇਲੇ ਦੀ ਗੱਲ ਕੀਤੀ ਹੈ ਉਹਨਾਂ ਨੇ, ਉਸ ਤੋਂ ਬਾਅਦ ਦੇ ਵਿੱਚ ਚਾਹੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾਏ ਗਏ, ਉਹਨਾਂ ਨੇ ਕਿਹਾ ਕਿ ਬੀਜੇਪੀ ਤਾਂ ਬਚਾਉਣ ਵਾਲੀ ਹੈ।
ਜਿਹੜੇ ਉਸ ਵਕਤ ਹਰਮੰਦਰ ਸਾਹਿਬ ਤੇ darbar sahib ਤੇ ਹਮਲਾ ਹੋਇਆ ਹੈ, ਉਹ ਇਹਨਾਂ ਦੇ ਭਾਜਪਾ ਦੇ ਬੰਦਿਆਂ ਨੇ ਤਾਂ ਪ੍ਰੋਟੈਸਟ ਕੀਤਾ ਸੀ ਅੰਮ੍ਰਿਤਸਰ ਕਿ ਫੌਜ ਲੈ ਕੇ ਆਓ, ਫੌਜੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇਹਨਾਂ ਲੋਕਾਂ ਨੇ ਉੱਥੇ 1984 31 ਅਕਤੂਬਰ ਤੋਂ ਬਾਅਦ ਸਾਰਾ ਕੁਝ ਕੀਤਾ ਸੀ। ਅੱਜ ਤੱਕ ਕੀ ਹੋਇਆ? ਲੱਖਾਂ ਦੀ ਗਿਣਤੀ ਚ ਅੱਤਵਾਦੀਆਂ ਨੇ ਸਿੱਖ ਮਾਰੇ, ਕੀ ਹੋਇਆ ਉਸ ਦੇ ਵਿੱਚ? ਤੇ ਮੈਨੂੰ ਨਹੀਂ ਲੱਗਦਾ ਕਿ ਦੁਨੀਆ ਦੇ ਉੱਪਰ ਕੋਈ ਵੀ ਹਕੂਮਤ darbar sahib ਨੂੰ ਪਸੰਦ ਨਹੀਂ ਕਰਦੀ।
ਜੀ।
ਕੋਈ ਵੀ ਦੁਨੀਆ ਦੇ ਤਾਕਤ ਹੈ, ਇੱਥੇ ਚਾਈਨਾ ਦਾ ਪ੍ਰਾਈਮ ਮਿਨਿਸਟਰ ਵੀ ਆ ਕੇ ਮੱਥਾ ਟੇਕਦਾ, ਅਮਰੀਕਾ ਦਾ ਵੀ ਆਉਂਦਾ, ਇੱਥੇ ਜਿਹੜੀ ਜਿਹੜੀ ਦੂਜੀਆਂ ਕੰਟਰੀਆਂ ਚੋਂ ਨੇ ਉਹ ਸਾਰੇ ਹੀ ਮੱਥਾ ਟੇਕਣ ਆਉਂਦੇ ਨੇ।
ਬਿਲਕੁਲ। ਭਾਰਤੀ ਫੌਜ ਦੇ ਲੈਫਟੀਨੈਂਟ ਜਨਰਲ ਸੁਮੇਰ ਇਵਾਨ ਦੀ ਸਟੇਟਮੈਂਟ ਆਈ ਹੈ, ਉਹ ਠੀਕ ਲੱਗ ਰਹੀ ਹੈ ਤੁਹਾਨੂੰ?
ਦੇਖੋ, ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਸਾਬਕਾ ਜਥੇਦਾਰ ਸਾਹਿਬ ਤੇ ਮੌਜੂਦਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਿਹੜੇ ਉਹ ਡਿਨਾਈ ਕਰ ਰਹੇ ਨੇ, ਤਾਂ ਬੜੀ ਇੱਕ ਇਹ ਡੂੰਘੀ ਸਾਜ਼ਿਸ਼ ਹੈ।
ਜੀ।
ਨਾ ਉਹਨਾਂ ਨੂੰ ਪੰਜਾਬ ਦੀ ਹਿਸਟਰੀ ਬਾਰੇ ਪਤਾ, ਨਾ ਉਹਨੂੰ ਪਤਾ darbar sahib ਕੀ ਚੀਜ਼ ਹੈ। ਸਿਰਫ ਇੰਨਾ ਪਤਾ ਹੈ ਕਿ ਆਹ ਅਸੀਂ ਬਿਆਨ ਦੇਣਾ ਹੈ ਤੇ ਮੁੜ ਕੇ ਉਹ ਬਿਆਨ ਦੀਆਂ ਅਸੀਂ ਤਾੜੀਆਂ ਮਾਰਨੀਆਂ ਨੇ। ਹਰ ਟਾਈਪ ਦਾ ਬੰਦਾ ਉੱਥੇ ਮੱਥਾ ਟੇਕਦਾ ਹੈ। ਦੁਨੀਆ ਦੇ ਉੱਪਰ ਬਹੁਤ ਐਸੇ ਧਰਮ ਨੇ ਜਿਨ੍ਹਾਂ ਦੇ ਵਿੱਚ ਦੂਜੇ ਧਰਮ ਦਾ ਬੰਦਾ ਉਸ ਧਰਮ ਦੀ ਧਾਰਮਿਕ ਸਥਾਨ ਤੇ ਜਾ ਨਹੀਂ ਸਕਦਾ।
ਜੀ।
ਪਰ ਇੱਕ ਹੀ ਦੁਨੀਆ ਤੇ ਐਸਾ ਧਰਮ ਹੈ, ਐਸਾ ਸਥਾਨ ਹੈ darbar sahib, ਜਿਹਦੇ ਵਿੱਚ ਹਰ ਕੌਮ, ਹਰ ਧਰਮ, ਹਰ ਜਾਤ ਦਾ ਬੰਦਾ ਜਾ ਸਕਦਾ ਹੈ। 1984 ਚ ਇਹਨਾਂ ਨੇ ਕੀਤਾ, 1988 88 99 ਚ ਇਹਨਾਂ ਨੇ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ। ਇਹਨਾਂ ਨੂੰ ਕੀ ਉਸ ਦਿਨ ਹਰਿਮੰਦਰ ਸਾਹਿਬ ਨਾਲ ਅਟੈਚਮੈਂਟ ਹੈ, ਮੈਨੂੰ ਦੱਸ ਦੇਣ।
ਜੀ। ਇਹ ਇੱਕ ਜਿਹੜੀ ਹੈ ਹਿੰਦੁਸਤਾਨ ਦੀ ਹਕੂਮਤ ਦੀ ਸੋਚੀ ਸਮਝੀ ਸਾਜ਼ਿਸ਼ ਹੈ। ਇਹ ਬੜੀਆਂ ਪੁਰਾਣੀਆਂ ਪਲੈਨਿੰਗ ਨੇ ਇਹਨਾਂ ਦੀਆਂ। ਜਿਹਨੇ 1971 ਦੇ ਵਿੱਚ ਇੱਕ, ਮੈਂ ਕਹੂੰਗਾ, ਕਿੰਗ ਕਹੂੰਗਾ ਉਸ ਵਕਤ ਉਸ ਬੰਦੇ ਨੂੰ, ਉਹ ਤੁਹਾਨੂੰ ਲੋਕ ਯਾਦ ਨਹੀਂ ਆਉਂਦੇ ਸਿੱਖ ਉਸ ਵਕਤ?
ਕੋਈ ਸ਼ੱਕ।
ਸੋ ਜਾਣ ਬੁੱਝ ਕੇ ਹੋ ਰਿਹਾ ਹੈ, ਹਿੰਦੁਸਤਾਨ ਦੀ ਹਕੂਮਤ ਕਰਾ ਰਹੀ ਹੈ, ਸਿੱਖਾਂ ਨੂੰ ਡਿਗਰੇਡ ਕੀਤਾ ਜਾ ਰਿਹਾ ਹੈ, ਇਹ ਜੋ ਬਹੁਤ ਗਲਤ ਹੋ ਰਿਹਾ ਹੈ। ਸ਼ੁਭਕਰਨ ਮੁੰਡੇ ਨੂੰ ਗੋਲੀ ਮਾਰ ਰਹੀ ਸੀ ਸ਼ੰਭੂ ਬਾਰਡਰ ਦੇ ਉੱਪਰ।
ਜੀ।
ਅੱਜ ਤੱਕ ਉਸ ਗੋਲੀ ਦਾ ਕੋਈ ਕਾਤਲ ਨਹੀਂ ਮਿਲਿਆ। ਉਹੀ ਜਿਹੜੀ 2 ਸਾਲ, 1.5 ਸਾਲ ਉੱਥੇ ਕਿਸਾਨ ਮੋਰਚੇ 'ਚ ਬੈਠੇ ਰਹੇ ਨੇ ਦਿੱਲੀ, ਇੰਨੀ ਨਫ਼ਰਤ ਉਹਨਾਂ ਨੇ ਇੰਟਰ ਨਹੀਂ ਕਰਨ ਦਿੱਤਾ। ਉਹੀ ਕਿਹਾ ਸੀ ਕਿ ਅੱਤਵਾਦੀ ਨੇ, ਇਹੀ ਕਿਹਾ ਸੀ ਕਿ ਇਹਨਾਂ ਕੋਲ ਖੂੰਖਾਰ ਹਥਿਆਰ ਨੇ ਇਹਨਾਂ ਕੋਲ।
ਪਾਰਟੀ ਕੋਈ ਨਵੀਂ ਉਭਾਰਨੀ ਚਾਹੀਦੀ ਹੈ, ਲੋਕਾਂ ਨੂੰ ਆਪ ਚਾਹੀਦਾ।
ਦੇਖੋ, ਪੰਥਕ ਜਿਹੜਾ 2027 ਦੇ ਵਿੱਚ ਪੰਥਕ ਸਰਕਾਰ ਆਉਣੀ ਚਾਹੀਦੀ ਹੈ ਤੇ ਇਹ ਮੇਰੇ ਦੇਖਣ 'ਚ ਰਲ ਮਿਲ ਕੇ ਹੀ ਆਊਗੀ, ਹੋਰ ਕੋਈ ਇਸ ਤੋਂ ਬਿਨਾਂ ਸਾਡੇ ਕੋਲ ਹੱਲ ਵੀ ਨਹੀਂ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਪਿਛਲੇ ਦਿਨਾਂ ਦੇ ਵਿੱਚ ਇੱਕ ਵਿਵਾਦ ਬਣਿਆ ਹੋਇਆ ਭਾਰਤੀ ਫੌਜ ਦੇ ਲੈਫਟੀਨੈਂਟ ਜਨਰਲ ਸੁਮੇਰ ਇਵਾਨ ਦੇ ਦਰਮਿਆਨ ਅਤੇ SGPC ਦੇ ਦਰਮਿਆਨ। ਸੁਮੇਰ ਇਵਾਨ ਨੇ ਇੱਕ ਗੱਲ ਕਹੀ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਭਾਰਤ ਪਾਕਿਸਤਾਨ ਦੇ ਤਣਾਅ ਦੇ ਦਿਨਾਂ ਦੌਰਾਨ ਮੈਨੂੰ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ ਸੁਰੱਖਿਆ ਗੰਨਾਂ ਲਾਉਣ ਦੀ ਇਜਾਜ਼ਤ ਦਿੱਤੀ ਸੀ। ਤੇ ਇਸ ਬਿਆਨ ਦਾ ਜਿਹੜਾ ਵਿਵਾਦ ਹੈ, ਉਹ ਪੂਰੇ ਪੰਜਾਬ ਦੇ ਵਿੱਚ ਬਣਿਆ ਹੋਇਆ ਔਰ SGPC ਨੇ ਇਹਦਾ ਜਿਹੜਾ ਜਵਾਬ ਵੀ ਦਿੱਤਾ ਹੈ। ਹਰਜਿੰਦਰ ਸਿੰਘ ਧਾਮੀ ਨੇ ਗੱਲ ਕਹੀ ਹੈ ਕਿ ਅਸੀਂ ਕਦੇ ਇਹ ਗੱਲ ਨਹੀਂ ਕਹੀ ਕਿ ਤੁਸੀਂ ਇੱਥੇ ਆ ਕੇ ਸੁਰੱਖਿਆ ਗੰਨਾਂ ਲਾਵੋ। ਔਰ ਸਾਡੇ ਨਾਲ harpal singh khara ਮੌਜੂਦ ਨੇ, ਗੱਲਬਾਤ ਕਰਦੇ ਹਾਂ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਖਹਿਰਾ ਸਾਹਿਬ, ਠੀਕ ਠਾਕ ਹੋ ਜੀ?
ਵਧੀਆ ਜੀ, ਬੜੀ ਮਹਾਰਾਜ ਦੀ ਕਿਰਪਾ ਹੈ ਜੀ।
ਪਰ ਜੋ ਭਾਰਤੀ ਫੌਜ ਦੇ ਲੈਫਟੀਨੈਂਟ ਜਨਰਲ ਸੁਮੇਰ ਇਵਾਨ ਦੀ ਸਟੇਟਮੈਂਟ ਆਈ ਹੈ, ਉਹ ਠੀਕ ਲੱਗ ਰਹੀ ਹੈ ਤੁਹਾਨੂੰ?
ਨਹੀਂ, ਦੇਖੋ, ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਸਾਬਕਾ ਜਥੇਦਾਰ ਸਾਹਿਬ ਤੇ ਮੌਜੂਦਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਿਹੜੇ ਉਹ ਡਿਨਾਈ ਕਰ ਰਹੇ ਨੇ, ਤਾਂ ਬੜੀ ਇੱਕ ਇਹ ਡੂੰਘੀ ਸਾਜ਼ਿਸ਼ ਹੈ। ਜੋ ਹਿੰਦੁਸਤਾਨ ਦੀ ਹਕੂਮਤ ਦੀ ਸਾਜ਼ਿਸ਼ ਕੀ ਹੈ, ਉਹ ਦੱਸਣਾ ਚਾਹੁੰਦੇ ਨੇ। ਉਹਨਾਂ ਦੀ ਗੇਮ ਸਿਰਫ ਇੱਕ ਇਲੈਕਸ਼ਨ ਹੈ।
ਜੀ।
ਉਹ ਪੰਜਾਬ ਨੂੰ ਸਿਰਫ ਵੋਟਾਂ ਦੇ ਨਜ਼ਰੀਏ ਨਾਲ ਦੇਖਦੇ ਨੇ, ਇੱਕ ਰਾਜ ਕਰਨ ਦੇ ਨਜ਼ਰੀਏ ਨਾਲ ਦੇਖਦੇ ਨੇ। ਨਾ ਉਹਨਾਂ ਨੂੰ ਪੰਜਾਬ ਦੀ ਹਿਸਟਰੀ ਬਾਰੇ ਪਤਾ, ਨਾ ਉਹਨੂੰ ਪਤਾ darbar sahib ਕੀ ਚੀਜ਼ ਹੈ। ਸਿਰਫ ਇੰਨਾ ਪਤਾ ਹੈ ਕਿ ਆਹ ਅਸੀਂ ਬਿਆਨ ਦੇਣਾ ਹੈ ਤੇ ਮੁੜ ਕੇ ਉਹ ਬਿਆਨ ਦੀਆਂ ਅਸੀਂ ਤਾੜੀਆਂ ਮਾਰਨੀਆਂ ਨੇ। ਤੁਸੀਂ ਮੈਨੂੰ ਦੱਸੋ, darbar sahib ਇੱਕ ਐਸੀ ਜਗ੍ਹਾ ਹੈ ਜਿਹੜਾ ਚੌਂ ਵਰਨਾਂ ਦਾ ਸਾਂਝਾ ਹੈ।
ਜੀ। ਬਿਲਕੁਲ।
ਜਿੱਥੇ ਹਰ ਕੌਮ ਦਾ, ਹਰ ਧਰਮ ਦਾ ਬੰਦਾ, ਹਰ ਟਾਈਪ ਦਾ ਬੰਦਾ ਉੱਥੇ ਮੱਥਾ ਟੇਕਦਾ ਹੈ। ਦੁਨੀਆ ਦੇ ਉੱਪਰ ਬਹੁਤ ਐਸੇ ਧਰਮ ਨੇ ਜਿਨ੍ਹਾਂ ਦੇ ਵਿੱਚ ਦੂਜੇ ਧਰਮ ਦਾ ਬੰਦਾ ਉਸ ਧਰਮ ਦੀ ਧਾਰਮਿਕ ਸਥਾਨ ਤੇ ਜਾ ਨਹੀਂ ਸਕਦਾ।
ਜੀ।
ਪਰ ਇੱਕ ਹੀ ਦੁਨੀਆ ਤੇ ਐਸਾ ਧਰਮ ਹੈ, ਐਸਾ ਸਥਾਨ ਹੈ darbar sahib, ਜਿਹਦੇ ਵਿੱਚ ਹਰ ਕੌਮ ਤੇ ਹਰ ਧਰਮ, ਹਰ ਜਾਤ ਦਾ ਬੰਦਾ ਜਾ ਸਕਦਾ ਹੈ।
ਜੀ।
ਉਹਦੇ ਨਾਲ ਵੈਰ ਕਿਹਨੂੰ ਹੈ? ਜੇ ਅਸੀਂ ਵੇਖੀਏ ਤਾਂ ਜਿੰਨਾ ਅਹਿਮਦ ਸ਼ਾਹ ਅਬਦਾਲੀ ਨੇ ਹਮਲੇ ਕੀਤੇ ਨੇ darbar sahib ਤੇ, ਓਨੇ ਹਮਲੇ 1947 ਤੋਂ ਬਾਅਦ ਹਿੰਦੁਸਤਾਨ ਦੀ ਹਕੂਮਤ ਨੇ ਕੀਤੇ ਨੇ। ਸਾਨੂੰ ਡਰ ਤਾਂ ਤਾਂ ਬਾਹਰੋਂ ਲੱਗੇ ਜੇ ਇਹਨਾਂ ਤੋਂ ਸਾਨੂੰ ਸਹੀ ਹੋਵੇ ਤਾਂ।
ਜੀ।
1955 ਚ ਇਹਨਾਂ ਨੇ ਕੀਤਾ, 1984 ਚ ਇਹਨਾਂ ਨੇ ਕੀਤਾ, 1988 88 99 ਚ ਇਹਨਾਂ ਨੇ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ। ਇਹਨਾਂ ਨੂੰ ਕੀ ਉਸ ਦਿਨ ਹਰਿਮੰਦਰ ਸਾਹਿਬ ਨਾਲ ਅਟੈਚਮੈਂਟ ਹੈ, ਮੈਨੂੰ ਦੱਸ ਦੇਣ।
ਜੀ।
ਹਿੰਦੁਸਤਾਨ ਦੇ ਹਕੂਮਤ ਨੂੰ, ਹਕੂਮਤ ਮਾਨ ਨੂੰ ਕਿ ਜਿਹੜੇ ਹਕੂਮਤ ਕਰਨ ਵਾਲੇ ਨੇ, ਇਹਨਾਂ ਨੂੰ ਕੋਈ ਵੀ darbar sahib ਨਾਲ ਅਟੈਚਮੈਂਟ ਨਹੀਂ। ਕੋਈ ਇਹ darbar sahib ਦੀ ਰਾਖੀ ਨਹੀਂ ਕਰ ਸਕਦੇ, ਨਾ ਹੀ ਇਹ ਕਰਨੀ ਚਾਹੁੰਦੇ ਨੇ, ਨਾ ਹੀ ਇਹਨਾਂ ਨੂੰ ਉਸ ਡੈਫੀਨੇਸ਼ਨ ਬਾਰੇ ਪਤਾ ਹੈ। ਇਹ ਤਾਂ ਸਿਰਫ ਇੱਕ ਵੋਟਾਂ ਤੇ ਵਰਸਸ ਪਾਕਿਸਤਾਨ ਹੈ ਇਹਨਾਂ ਦਾ। ਇਹਨਾਂ ਦਾ ਸਾਡੇ ਨਾਲ ਥੋੜਾ ਕੋਈ। ਸਾਡੇ ਧਰਮ ਨਾਲ ਇਹਨਾਂ ਨੇ ਕੀ ਸਾਡੇ ਧਰਮ ਦੀ ਇੱਜ਼ਤ ਕੀਤੀ, ਦੱਸ ਦਿਓ ਤੁਸੀਂ ਮੈਨੂੰ।
ਜੀ।
ਅੱਜ ਵੀ ਜਿੱਥੇ ਜੀ ਕਰਦਾ ਹੈ ਕਿਸੇ ਦੀ ਪੱਗ ਲਹਿ ਜਾਂਦੀ ਹੈ, ਕਿਸੇ ਗੁਰਦੁਆਰੇ ਤੇ ਹਮਲਾ ਹੋ ਜਾਂਦਾ ਹੈ। ਸਨ 47 ਤੋਂ ਬਾਅਦ ਤੇ 78 ਸਾਲ ਦੇ ਵਿੱਚ ਸਿਵਾਏ ਸਿੱਖਾਂ ਦੇ ਧਾਰਮਿਕ ਸਥਾਨ ਤੋਂ ਹੋਰ ਹਮਲੇ ਹੋਏ ਕਿੱਥੇ ਨੇ?
ਜੀ।
ਤੇ ਕੀਤੇ ਕਿਹਨਾਂ ਨੇ? ਹਿੰਦੁਸਤਾਨ ਦੀ ਹਕੂਮਤ ਨੇ।
ਪਰ ਖਹਿਰਾ ਸਾਹਿਬ, ਇੱਥੇ ਇੱਕ ਹੋਰ ਸਵਾਲ ਹੈ, ਰਵਨੀਤ ਬਿੱਟੂ ਦੀ ਸਟੇਟਮੈਂਟ ਆਉਂਦੀ ਹੈ, ਜਨਰਲ ਸੁਮੇਰ ਇਵਾਨ ਨੇ ਵੀ ਗੱਲ ਕਹੀ ਹੈ ਕਿ ਸਾਨੂੰ ਡਰ ਸੀ ਕਿ ਜੇ ਕਿਤੇ ਧਾਰਮਿਕ ਸਥਾਨ ਤੇ ਹਮਲਾ ਹੁੰਦਾ, ਉਹਨਾਂ ਦਾ ਇਹ ਕਹਿਣਾ ਕਿ ਪਾਕਿਸਤਾਨ ਕੋਲ ਕੋਈ ਟਾਰਗੇਟ ਨਹੀਂ ਸੀ, ਜਾਂ ਤਾਂ ਲੋਕ ਟਾਰਗੇਟ ਸੀ ਜਾਂ ਧਾਰਮਿਕ ਸਥਾਨ ਟਾਰਗੇਟ ਸੀ। ਜੰਮੂ ਕਸ਼ਮੀਰ ਦੇ ਵਿੱਚ ਗੁਰਦੁਆਰਾ ਸਾਹਿਬ ਤੇ ਹਮਲਾ ਹੁੰਦਾ, ਉਹ ਕਹਿੰਦਾ ਸਾਨੂੰ ਸ਼ੰਕਾ ਸੀ ਕਿ ਇੱਥੇ ਵੀ ਹਮਲਾ ਨਾ ਹੋ ਜਾਵੇ, ਤਣਾਅ ਹੋਰ ਵੱਧ ਜਾਵੇਗਾ।
ਦੇਖੋ, ਜੇ ਆਪਾਂ ਸੋਚੀਏ ਕੱਲਾ darbar sahib ਦੇ ਦੂਜੇ ਧਾਰਮਿਕ ਸਥਾਨਾਂ ਦਾ ਨਾਂ ਵਿੱਚ ਕਿਉਂ ਨਹੀਂ ਲਿਆ ਜਾਂਦਾ? ਅਗਰ ਉਹਨਾਂ ਨੇ ਹਮਲਾ ਕਰਨਾ ਹੁੰਦਾ ਤਾਂ ਕੀ ਹੋਰ ਕਿਸੇ ਮੰਦਰ ਨੂੰ ਛੱਡਦੇ ਹੋ?
ਜੀ।
ਕੱਲੇ darbar sahib ਨੂੰ ਟਾਰਗੇਟ ਕਿਉਂ? ਬੜੀ ਸੋਚਣ ਵਾਲੀ ਗੱਲ ਹੈ। ਇੰਡੀਆ ਦੇ ਅੰਦਰ ਬਹੁਤ ਵੱਡੇ ਧਾਰਮਿਕ ਸਥਾਨ ਨੇ, ਉਹਨਾਂ 'ਚ ਮੰਦਰ ਵੀ ਨੇ, ਮਸਜਿਦਾਂ ਵੀ ਨੇ। ਤਾਂ ਜੇ ਉਹਨਾਂ ਨੂੰ ਨਫ਼ਰਤ ਹੋਊਗੀ, ਪਾਕਿਸਤਾਨ ਨੂੰ ਕਿਹੜੇ ਧਰਮ ਨਾਲ ਨਫ਼ਰਤ ਜ਼ਿਆਦੀ ਹੈ? ਫਿਰ ਪਾਕਿਸਤਾਨ ਜਿਹੜਾ ਹੈ ਉਹ ਗੁਰੂ ਗ੍ਰੰਥ ਸਾਹਿਬ ਤੇ ਤੇ darbar sahib ਤੇ ਹਮਲਾ ਕਿਉਂ ਕਰੇਗਾ?
ਜੀ।
ਇਹ ਇੱਕ ਜਿਹੜੀ ਹੈ ਹਿੰਦੁਸਤਾਨ ਦੀ ਹਕੂਮਤ ਦੀ ਸੋਚੀ ਸਮਝੀ ਸਾਜ਼ਿਸ਼ ਹੈ। ਇਹ ਬੜੀਆਂ ਪੁਰਾਣੀਆਂ ਪਲੈਨਿੰਗ ਨੇ ਇਹਨਾਂ ਦੀਆਂ। ਇਹ ਆਪਾਂ ਇਹ ਗੱਲਾਂ ਤਾਂ ਆਪਾਂ ਭੋਲੇਪਣ ਚ ਆਪਾਂ ਲਈਏ ਇਹਨਾਂ ਨੂੰ, ਜੇ ਸਾਡੇ ਤੇ ਅੱਗੇ ਹਮਲੇ ਨਹੀਂ ਹੋਏ ਤਾਂ।
ਜੀ।
1984 ਕਿਸੇ ਨੂੰ ਭੁੱਲਿਆ ਜਾਂ 1955 ਭੁੱਲਿਆ ਜਾਂ 1988 99 ਭੁੱਲਿਆ? ਹਮੇਸ਼ਾ ਹੀ ਤੋਪਾਂ ਆਈਆਂ ਨੇ ਇੱਥੇ, ਹਮੇਸ਼ਾ ਗੋਲੀਆਂ ਚੱਲੀਆਂ ਨੇ।
ਜੀ।
ਸਾਲ ਸਾਲ ਦੇ ਬੱਚੇ ਮਾਰ ਕੇ ਇੱਥੇ ਅੱਤਵਾਦੀ ਕਿਹਾ ਗਿਆ। ਇੱਥੇ 80 ਸਾਲ ਦੇ ਬਜ਼ੁਰਗ ਨੂੰ ਮਾਰ ਕੇ ਅੱਤਵਾਦੀ ਕਿਹਾ ਗਿਆ। ਸੋ ਇਹ ਨਹੀਂ ਕਹਿ ਸਕਦੇ ਆਪਾਂ ਕਿ ਕਿਸੇ ਕੰਟਰੀ ਤੋਂ ਸਾਨੂੰ ਡਰ ਹੈ। ਤੇ ਮੈਨੂੰ ਨਹੀਂ ਲੱਗਦਾ ਕਿ ਦੁਨੀਆ ਦੇ ਉੱਪਰ ਕੋਈ ਵੀ ਹਕੂਮਤ darbar sahib ਨੂੰ ਪਸੰਦ ਨਹੀਂ ਕਰਦੀ।
ਜੀ।
ਕੋਈ ਵੀ ਦੁਨੀਆ ਦੀ ਤਾਕਤ ਹੈ। ਇੱਥੇ ਚਾਈਨਾ ਦਾ ਪ੍ਰਾਈਮ ਮਿਨਿਸਟਰ ਵੀ ਆ ਕੇ ਮੱਥਾ ਟੇਕਦਾ ਹੈ।
ਬਿਲਕੁਲ।
ਅਮਰੀਕਾ ਦਾ ਵੀ ਆਉਂਦਾ ਹੈ।
ਇੱਥੇ ਜਿਹੜੀ ਜਿਹੜੀ ਦੂਜੀਆਂ ਕੰਟਰੀਆਂ ਚੋਂ ਨੇ, ਉਹ ਸਾਰੇ ਹੀ ਮੱਥਾ ਟੇਕਣ ਆਉਂਦੇ ਨੇ। ਤਾਂ ਇੱਕ ਰੱਬ ਦੇ ਘਰ ਤੇ ਜਿਹੜੇ ਹਰ ਧਰਮ ਤੇ ਹਰ ਕੌਮ ਲਈ ਖੁੱਲ੍ਹੇ ਨੇ, ਤੇ ਮੈਨੂੰ ਨਹੀਂ ਲੱਗਦਾ ਉੱਥੇ ਕੋਈ ਹਮਲਾ ਕਰੇ। ਤੇ ਜੋ ਜਥੇਦਾਰ ਸਾਹਿਬ ਨੇ ਕਿਹਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੇ ਕਿਹਾ ਕਿ ਇਹਦੀ ਇਨਕੁਆਇਰੀ ਕਰਨੀ ਚਾਹੀਦੀ ਹੈ ਤੇ ਇਹਨਾਂ ਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ ਹੈ, ਉਹ ਗੱਲ ਬੜੀ ਵਾਜਬ ਹੈ।
ਤੁਹਾਨੂੰ ਕੀ ਲੱਗਦਾ ਖਹਿਰਾ ਸਾਹਿਬ ਕਿ ਜਾਣ ਬੁੱਝ ਕੇ ਇਦਾਂ ਦੇ, ਚਾਹੇ ਫੌਜ ਦੀ ਗੱਲ ਹੋਵੇ, ਚਾਹੇ ਪੋਲੀਟੀਕਲ ਬਿਆਨਾਂ ਦੀ ਗੱਲ ਹੋਵੇ, ਜਾਣ ਬੁੱਝ ਕੇ ਦਬਾਏ ਜਾਂਦੇ ਆ, ਜਾਣ ਬੁੱਝ ਕੇ ਇਦਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ?
ਮੈਂ ਤੁਹਾਨੂੰ ਕਿਹਾ ਨਾ ਕਿ ਹਿੰਦੁਸਤਾਨ ਦੇ ਵਿੱਚ ਮੰਦਿਰ ਵੀ ਤੇ ਮਸਜਿਦਾਂ ਵੀ ਨੇ ਤੇ ਚਰਚ ਵੀ ਨੇ। ਉਹਨਾਂ ਤਿੰਨਾਂ ਨੂੰ ਟਾਰਗੇਟ ਨਹੀਂ ਕੀਤਾ ਜਾਂਦਾ।
ਜੀ।
ਜਦ ਵੀ ਟਾਰਗੇਟ ਕੀਤਾ ਜਾਂਦਾ ਹੈ, ਉਸ ਜਗ੍ਹਾ ਨੂੰ ਟਾਰਗੇਟ ਕੀਤਾ ਜਾਂਦਾ ਹੈ ਜਿੱਥੇ ਦੁਨੀਆ ਦੇ ਹਰ ਵੱਡੇ ਤੋਂ ਵੱਡਾ ਆਦਮੀ ਉੱਥੇ ਆ ਕੇ ਸਿਰ ਨਿਵਾਉਂਦਾ ਹੈ। ਮੈਂ ਤੁਹਾਨੂੰ ਪਹਿਲੇ ਲਫ਼ਜ਼ ਕਹੇ ਨੇ ਕਿ ਇਹ ਸਭ ਧਰਮਾਂ ਦਾ ਸਾਂਝਾ ਹੈ।
ਜੀ।
ਇੱਥੇ ਹਰ ਧਰਮ ਆਉਂਦਾ ਹੈ, ਹਰ ਜਾਤ ਦਾ ਬੰਦਾ ਆਉਂਦਾ ਹੈ, ਕਿਤੇ ਕਿਸੇ ਨਾਲ ਨਫ਼ਰਤ ਨਹੀਂ ਹੁੰਦੀ ਇਸ ਘਰ ਦੇ ਅੰਦਰ। ਤਾਂ ਮੈਨੂੰ ਲੱਗਦਾ ਹੈ ਕਿ ਜਿਹੜੇ ਜਿਹੜੇ ਦੁਨੀਆ ਦੇ ਉੱਤੇ ਇਹੋ ਜਿਹਾ ਧਰਮ ਹੋਵੇ, ਇਹੋ ਜਿਹੀ ਜਗ੍ਹਾ ਹੋਵੇ ਜਿੱਥੇ ਚੌ ਵਰਨਾਂ ਦਾ ਸਾਂਝਾ ਹੋਵੇ, ਮੈਨੂੰ ਨਹੀਂ ਲੱਗਦਾ ਕਿ ਕੋਈ ਹਕੂਮਤ ਇਸ ਦਾ ਵਿਰੋਧ ਕਰੇਗੀ। ਦੁਨੀਆ ਤੇ ਨਹੀਂ ਕਰਦਾ।
ਪਰ ਖਹਿਰਾ ਸਾਹਿਬ, ਰਵਨੀਤ ਬਿੱਟੂ ਨੇ ਕਾਂਗਰਸ ਦੀ ਉਦਾਹਰਨ ਦਿੱਤੀ ਹੈ, ਕਹਿੰਦੇ ਕਾਂਗਰਸ ਨੇ ਹਮਲੇ ਕਰਵਾਏ, 84 ਵੇਲੇ ਦੀ ਗੱਲ ਕੀਤੀ ਹੈ ਉਹਨਾਂ ਨੇ, ਉਸ ਤੋਂ ਬਾਅਦ ਦੇ ਵਿੱਚ ਚਾਹੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾਏ ਗਏ, ਉਹਨਾਂ ਨੇ ਕਿਹਾ ਕਿ ਬੀਜੇਪੀ ਤਾਂ ਬਚਾਉਣ ਵਾਲੀ ਹੈ।
ਜਿਹੜੇ ਤੁਸੀਂ ਲੀਡਰਾਂ ਦੇ ਨਾਂ ਲੈ ਰਹੇ ਹੋ, ਕੀ ਇਹ ਲੀਡਰ 1984 ਦੇ ਬਾਰੇ ਜਦੋਂ ਇਹ ਭਾਜਪਾ 'ਚ ਨਹੀਂ ਸੀ ਆਏ, ਉਦੋਂ ਇਹ ਕਾਂਗਰਸ ਦੇ ਉਲਟ ਬੋਲਦੇ ਸੀ? ਤੇ ਦੂਜੀ ਗੱਲ ਰਹਿ ਗਈ ਭਾਜਪਾ ਦੀ, ਜਿਹੜੇ ਉਸ ਵਕਤ ਹਰਮੰਦਰ ਸਾਹਿਬ ਤੇ darbar sahib ਤੇ ਹਮਲਾ ਹੋਇਆ ਹੈ, ਉਹ ਇਹਨਾਂ ਦੇ ਭਾਜਪਾ ਦੇ ਬੰਦਿਆਂ ਨੇ ਤਾਂ ਪ੍ਰੋਟੈਸਟ ਕੀਤਾ ਸੀ ਅੰਮ੍ਰਿਤਸਰ ਕਿ ਫੌਜ ਲੈ ਕੇ ਆਓ, ਫੌਜੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇਹਨਾਂ ਲੋਕਾਂ ਨੇ ਹੀ ਉੱਥੇ 1984 31 ਅਕਤੂਬਰ ਤੋਂ ਬਾਅਦ ਸਾਰਾ ਕੁਝ ਕੀਤਾ ਸੀ। ਅੱਜ ਤੱਕ ਕੀ ਹੋਇਆ? ਲੱਖਾਂ ਦੀ ਗਿਣਤੀ ਚ ਅੱਤਵਾਦੀਆਂ ਨੇ ਸਿੱਖ ਮਾਰੇ, ਕੀ ਹੋਇਆ ਉਸ ਦੇ ਵਿੱਚ? ਕੋਈ ਕਾਰਵਾਈ ਹੋਈ? ਕੋਈ ਕਿਸੇ ਦੇ ਐਨਕਾਊਂਟਰ ਹੋਏ? ਨਹੀਂ ਹੋਏ।
ਜੀ।
ਸੋ ਇਹ ਸਾਰਾ ਜਿਹੜਾ ਮਸਲਾ ਹੈ, ਐਂਟੀ ਸਿੱਖ ਹੈ, ਐਂਟੀ ਸਿੱਖ ਧਰਮ ਹੈ, ਹੋਰ ਇਸ ਵਿੱਚ ਕੁਝ ਨਹੀਂ। ਹੁਣ ਜਿਹੜੇ ਮੁੰਡੇ ਫਸਾਏ ਜਾ ਰਹੇ ਨੇ, ਤੁਸੀਂ ਮੈਨੂੰ ਗੱਲ ਦੱਸੋ ਯਾਰ, ਜਾਂ ਤਾਂ ਹੋਵੇ ਨਾ ਕੋਈ ਆਰਮੀ ਦਾ ਮਕਸਦ ਹੈ, ਕੋਈ ਸੀਕਰੇਟ ਇਨਫੋਰਮੇਸ਼ਨ ਹੈ।
ਜੀ।
ਜਿਹੜੇ ਤੁਸੀਂ ਇਹ ਮੁੰਡੇ ਪੰਜਾਬ ਦੇ ਫੜੇ ਨੇ, ਉਹਨਾਂ ਕੋਲ ਕੀ ਸੀਕਰੇਟ ਇਨਫੋਰਮੇਸ਼ਨ ਹੈ ਯਾਰ?
ਜਾਸੂਸ।
ਅੱਜ ਕੱਲ ਇੰਨੀ ਟੈਕਨੋਲੋਜੀ ਵੱਧ ਗਈ ਹੈ, ਜਿੱਥੇ ਆਪਾਂ ਬੈਠੇ ਆ, ਅਮਰੀਕਾ ਤੇ ਚਾਈਨਾ ਬੈਠਿਆਂ ਨੂੰ ਵੇਖ ਰਿਹਾ।
ਬਿਲਕੁਲ।
ਹੁਣ ਦੱਸਣ ਦੀ ਲੋੜ ਹੈ ਕਿ ਬਠਿੰਡੇ ਦੀ ਮਾਲ ਰੋਡ ਕਿੱਥੇ ਹੈ? ਇਹ ਦੱਸਣ ਦੀ ਲੋੜ ਹੈ ਕਿ ਚੰਡੀਗੜ੍ਹ ਕਿੱਥੇ ਹੈ? ਹੁਣ ਇਹ ਗੱਲਾਂ ਤਾਂ ਬੜੀਆਂ ਮਾਈਨਰ ਨੇ। ਜੇ ਉਹਨਾਂ ਦੀ ਕਿਤੇ ਇੰਟਰਫੀਅਰ ਨਹੀਂ ਜਾਂ ਕਿਤੇ ਉਹ ਕਿਸੇ ਉਹਨਾਂ ਨੂੰ ਸੀਕਰੇਟ ਉਹਨਾਂ ਦੇ ਕੋਈ ਚੀਜ਼ਾਂ ਨਹੀਂ, ਤੇ ਅਸੀਂ ਕਿਵੇਂ ਹਰ ਸਿੱਖ ਨੂੰ ਕਹੀ ਜਾਂਦੇ ਆ ਕਿ ਇਹ ਜਾਸੂਸ ਹੈ ਪਾਕਿਸਤਾਨ ਦਾ? ਕਿਉਂਕਿ ਇਹ ਸਾਰੀ ਹਕੂਮਤ ਕਰਾ ਰਹੀ ਹੈ। ਦਿੱਲੀ ਦੀ ਹਕੂਮਤ ਸਿੱਖਾਂ ਨੂੰ ਇਹ ਦਿਖਾ ਰਹੀ ਹੈ ਕਿ ਇਹ ਇੱਕ ਜਾਸੂਸ ਨੇ, ਇਹ ਦੂਜੀ ਕੰਟਰੀ ਲਈ ਕੰਮ ਕਰਦੇ ਨੇ।
ਜਾਣ ਬੁੱਝ ਕੇ ਸਿੱਖਾਂ ਨੂੰ
ਜਾਣ ਬੁੱਝ ਕੇ ਟਾਰਗੇਟ ਕੀਤਾ ਰਿਹਾ, ਸਿੱਖਾਂ ਦੀ ਕੁਰਬਾਨੀ ਨਹੀਂ ਦਿਸਦੀ ਉਹਨਾਂ ਨੂੰ। ਸਿੱਖਾਂ ਨੇ ਜੋ ਇਸ ਕੰਟਰੀ ਲਈ ਕੀਤਾ, ਉਹ ਨਹੀਂ ਦੱਸਿਆ।
ਅੱਜ ਵੱਡੇ ਵੱਡੇ ਅੱਖਰ ਲਾ ਕੇ ਸਿੱਖ ਮੁੰਡਿਆਂ ਨੂੰ ਇੱਕ ਜਸੂਸ ਦਿਖਾ ਕੇ ਵਰਲਡ ਦੇ ਵਿੱਚ ਇਹ ਦਿਖਾ ਰਹੇ ਨੇ ਕਿ ਇਹ ਬੰਦੇ ਦੂਜੀਆਂ ਕੰਟਰੀਆਂ ਨਾਲ ਰਲੇ ਹੋਏ ਨੇ।
ਜੀ।
ਯਾਰ, ਤੁਹਾਨੂੰ ਜਨਰਲ ਹਰਬਖਸ਼ ਸਿੰਘ ਯਾਦ ਨਹੀਂ ਆਉਂਦਾ? ਤੁਹਾਨੂੰ ਜਨਰਲ ਜਗਜੀਤ ਸਿੰਘ ਅਰੋੜਾ ਨਹੀਂ ਯਾਦ ਆਉਂਦਾ? ਤੁਹਾਨੂੰ ਜਨਰਲ ਸ਼ਬੇਗ ਸਿੰਘ, ਜਿਹਨੇ 1971 ਦੇ ਵਿੱਚ ਇੱਕ, ਮੈਂ ਕਹੂੰਗਾ ਕਿੰਗ ਕਹੂੰਗਾ ਉਸ ਵਕਤ ਉਸ ਬੰਦੇ ਨੂੰ, ਉਹ ਤੁਹਾਨੂੰ ਲੋਕ ਯਾਦ ਨਹੀਂ ਆਉਂਦੇ ਸਿੱਖ ਉਸ ਵਕਤ?
ਕੋਈ ਸ਼ੱਕ।
ਸੋ ਜਾਣਬੁੱਝ ਕੇ ਹੋ ਰਿਹਾ ਹੈ, ਹਿੰਦੁਸਤਾਨ ਦੀ ਹਕੂਮਤ ਕਰਾ ਰਹੀ ਹੈ, ਸਿੱਖਾਂ ਨੂੰ ਡਿਗਰੇਡ ਕੀਤਾ ਜਾ ਰਿਹਾ ਹੈ, ਇਹ ਜੋ ਬਹੁਤ ਗਲਤ ਹੋ ਰਿਹਾ ਹੈ।
ਕਿਵੇਂ ਬਚਾ ਸਕਦਾ ਜਿਹੜੇ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਸਕਦਾ ਹੈ, ਜਾਂ ਪਿਛਲੇ ਸਮੇਂ ਦੀ ਗੱਲ ਹੋਵੇ, ਚੱਲ ਰਹੇ ਸਮੇਂ ਦੀ ਗੱਲ ਹੋਵੇ, ਬਚਾ ਕਿਵੇਂ ਜਾ ਸਕਦਾ ਇਹਨਾਂ ਸਭ ਚੀਜ਼ਾਂ ਤੋਂ?
ਦੇਖੋ, ਬਚਿਆ ਤਾਂ ਇਸ ਤਰ੍ਹਾਂ, ਸਾਡੇ ਲੀਡਰ ਚੰਗੇ ਆਉਣੇ ਚਾਹੀਦੇ ਨੇ। ਜਦ ਤੱਕ ਸਾਡੇ ਲੀਡਰ ਨਿਰਪੱਖ ਜਾਂ ਦਿੱਲੀ ਨੂੰ ਅੱਗੋਂ ਜਵਾਬ ਦੇਣ ਵਾਲੇ ਨਹੀਂ ਆਉਂਦੇ, ਤਦ ਤੱਕ ਸਾਡਾ ਇਹੀ ਹਾਲਾਤ ਰਹੂਗਾ। ਸਾਡਾ ਮੁੱਖ ਮੰਤਰੀ ਬੋਲਿਆ ਕੱਲ੍ਹ ਦਾ? ਨਹੀਂ ਬੋਲਿਆ। ਕਾਰਨ ਕੀ? ਸਰੈਂਡਰ ਕਰਤਾ ਆਪਣੇ ਆਪ ਨੂੰ।
ਜੀ।
ਕੋਈ ਸਪੀਕਰ, ਕੋਈ ਕੈਬਨਿਟ ਮਿਨਿਸਟਰ ਬੋਲਿਆ? ਨਹੀਂ ਬੋਲਣਾ। ਜੇ ਬੋਲਣਾ ਹੈ ਤਾਂ ਇੱਕ ਛੋਟੀ ਮੋਟੀ ਗੱਲ ਕਰਨੀ ਹੈ, ਜਾਂ ਵੱਧ ਤੋਂ ਵੱਧ ਜਿਹੜੇ ਪ੍ਰਵਾਸੀ ਲਿਆ ਕੇ ਪੰਜਾਬ 'ਚ ਫਿੱਟ ਕਰਤੇ ਨੇ, ਆਹੀ ਕੀਤਾ, ਹੋਰ ਕੀ ਕੀਤਾ ਪੰਜਾਬ 'ਚ ਇਹਨਾਂ ਨੇ? ਕੁਝ ਵੀ ਨਹੀਂ ਕੀਤਾ।
ਪਰ ਖਹਿਰਾ ਸਾਹਿਬ, ਪ੍ਰਵਾਸੀਆਂ ਦੀ ਹਮੇਸ਼ਾ ਰੌਲਾ ਪਾਇਆ ਜਾਂਦਾ ਹੈ। ਪ੍ਰਵਾਸੀ ਜਿਹੜੇ ਕੰਮ ਕਰਦੇ ਆ ਪੰਜਾਬ ਦੇ ਵਿੱਚ ਆ ਕੇ, ਉਹ ਪੰਜਾਬੀ ਕਰਨ, ਫਿਰ ਪ੍ਰਵਾਸੀ ਕਿਉਂ ਕਰਨ ਫਿਰ ਇੱਥੇ?
ਸਰ, ਪ੍ਰਵਾਸੀਆਂ ਨੂੰ ਅਸੀਂ ਰੋਕ ਨਹੀਂ ਰਹੇ, ਅਸੀਂ ਕਹਿੰਦੇ ਰੁਜ਼ਗਾਰ ਲਓ, ਪਰ ਇੱਥੇ ਜਗ੍ਹਾ ਨਾ ਖਰੀਦੀ ਜਾਵੇ, ਇੱਥੇ ਵੋਟ ਨਾ ਬਣੇ ਇਹਨਾਂ ਦੀ।
ਪੰਜਾਬੀ
ਸਾਡੀ ਤਕਦੀਰ ਦੇ ਫੈਸਲੇ ਬੰਦੇ ਪੈਸੇ ਲੈ ਕੇ ਨਾ ਕਰਨ। ਇਸ ਕਰਕੇ ਅਸੀਂ ਕਹਿੰਦੇ ਆ, ਜਿਵੇਂ ਸਾਡਾ ਵੋਟ ਦਾ ਅਧਿਕਾਰ ਰਾਜਸਥਾਨ ਜਾਂ ਹਿਮਾਚਲ 'ਚ ਹੈ ਨਹੀਂ ਜਾਂ ਹੋਰ ਸਟੇਟਾਂ 'ਚ ਹੈ ਨਹੀਂ, ਐਵੇਂ ਇਹਨਾਂ ਦਾ ਬੰਦ ਕਰਨਾ ਚਾਹੀਦਾ ਪੰਜਾਬ ਦੇ ਅੰਦਰ। ਪੰਜਾਬ ਦੇ ਅੰਦਰ ਐਗਰੀਕਲਚਰ ਲੈਂਡ ਤਾਂ ਖਤਮ ਹੋ ਚੁੱਕੀ ਹੈ।
ਜੀ।
ਕੀ ਕਰੋਗੇ 20 ਸਾਲ ਦੇ ਬਾਅਦ ਤੁਸੀਂ? ਸੋ ਇਹ ਗੱਲਾਂ ਸਾਡੇ ਚੰਗੇ ਲੀਡਰ ਆਉਣ ਤੱਕ ਹੀ ਇਹ ਜਾਰੀ ਰਹੂਗਾ।
ਜੀ, ਕਿਵੇਂ ਫਿਰ ਇਹਨਾਂ ਗੱਲਾਂ ਨੂੰ ਤੁਸੀਂ ਚਾਹੇ ਗੱਲ ਜਿਵੇਂ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਤਰੁਣ ਚੁੱਘ ਦੀ ਸਟੇਟਮੈਂਟ ਆ ਜਾਂਦੀ ਹੈ, ਉਹ ਕਹਿੰਦੇ ਕਿ ਬੀਜੇਪੀ ਹੈ ਜਿਹੜੀ ਇੱਕੋ ਇੱਕ ਪਾਰਟੀ ਆ, ਚਾਹੇ ਉਹ ਭਾਰਤ ਦੀ ਗੱਲ ਹੋਵੇ, ਚਾਹੇ ਪੰਜਾਬ ਦੀ ਗੱਲ ਹੋਵੇ, ਜੇਕਰ ਗੱਲ ਪਾਰਟੀ ਕਰ ਸਕਦੀ ਹੈ ਤਾਂ ਬੀਜੇਪੀ ਸਿੱਖਾਂ ਦੀ ਹੀ ਗੱਲ ਕਰ ਸਕਦੀ ਹੈ।
ਮੈਂ ਸਮਝਦਾ ਭਾਜਪਾ ਨੂੰ ਤੁਸੀਂ ਵਾਰ-ਵਾਰ ਕਿਉਂ ਅੱਗੇ ਲਈ ਜਾ ਰਹੇ ਹੋ? ਉਹੀ ਭਾਜਪਾ ਜਿਹਨੇ ਉੱਥੇ ਸ਼ੁਭਕਰਨ ਮੁੰਡੇ ਨੂੰ ਗੋਲੀ ਮਾਰ ਰਹੀ ਸੀ ਸ਼ੰਭੂ ਬਾਰਡਰ ਦੇ ਉੱਪਰ।
ਜੀ।
ਅੱਜ ਤੱਕ ਉਸ ਗੋਲੀ ਦਾ ਕੋਈ ਕਾਤਲ ਨਹੀਂ ਮਿਲਿਆ। ਉਹੀ ਜਿਹੜੀ 2 ਸਾਲ, 1.5 ਸਾਲ ਉੱਥੇ ਕਿਸਾਨ ਮੋਰਚੇ 'ਚ ਬੈਠੇ ਰਹੇ ਨੇ ਦਿੱਲੀ, ਇੰਨੀ ਨਫ਼ਰਤ ਉਹਨਾਂ ਨੇ ਇੰਟਰ ਨਹੀਂ ਕਰਨ ਦਿੱਤਾ। ਉਹੀ ਕਿਹਾ ਸੀ ਕਿ ਅੱਤਵਾਦੀ ਨੇ, ਇਹੀ ਕਿਹਾ ਸੀ ਕਿ ਇਹਨਾਂ ਕੋਲ ਖੂੰਖਾਰ ਹਥਿਆਰ ਨੇ ਇਹਨਾਂ ਕੋਲ।
ਜੀ।
ਉਹ ਹਮੇਸ਼ਾ ਹੀ ਸਾਨੂੰ ਨਫ਼ਰਤ ਕੀਤੀ ਹੈ। ਜਿੰਨੀ ਭਾਜਪਾ ਨੇ ਨਫ਼ਰਤ ਕੀਤੀ ਸਿੱਖਾਂ ਦੇ ਨਾਲ, ਇੰਨੀ ਨਫ਼ਰਤ ਤਾਂ ਕਿਸੇ ਨੇ ਕੀਤੀ ਨਹੀਂ ਅੱਜ ਤੱਕ। ਸੋ ਸਾਡੇ ਬੰਦੇ ਵਿਕਾਊ ਨੇ, ਨੋ ਡਾਊਟ। ਸਾਡੇ ਲੀਡਰ ਜਿਹੜੇ ਮਰੀ ਜ਼ਮੀਰ ਦੇ ਨੇ ਇਸ ਵਕਤ ਪੰਜਾਬ ਦੇ ਅੰਦਰ।
ਪਾਰਟੀ ਕੋਈ ਨਵੀਂ ਉਭਾਰਨੀ ਚਾਹੀਦੀ ਹੈ, ਲੋਕਾਂ ਨੂੰ ਆਪ ਆਉਣਾ ਚਾਹੀਦਾ।
ਦੇਖੋ, ਪੰਥਕ ਜਿਹੜਾ 2027 ਦੇ ਵਿੱਚ ਪੰਥਕ ਸਰਕਾਰ ਆਉਣੀ ਚਾਹੀਦੀ ਹੈ ਤੇ ਇਹ ਮੇਰੇ ਦੇਖਣ 'ਚ ਰਲ ਮਿਲ ਕੇ ਹੀ ਆਊਗੀ। ਹੋਰ ਕੋਈ ਇਸ ਤੋਂ ਬਿਨਾਂ ਸਾਡੇ ਕੋਲ ਹੱਲ ਵੀ ਨਹੀਂ।
ਪਰ ਇੱਕ ਵਾਰ ਸ਼੍ਰੋਮਣੀ ਅਕਾਲੀ ਦਲ ਪੰਥਕ ਕਹਾਉਂਦਾ ਆਪਣੇ ਆਪ ਨੂੰ, ਸੁਖਬੀਰ ਸਿੰਘ ਬਾਦਲ ਕਹਿੰਦੇ
ਨਹੀਂ ਜੀ, ਨਹੀਂ, ਨਹੀਂ, ਇਹ ਤਾਂ ਹੁਣ ਕੇਪੀਐਸ ਗਿੱਲ ਦੇ ਕਜ਼ਨ ਬ੍ਰਦਰ ਜਾਂ ਬ੍ਰਦਰ ਕੌਣ ਹੈ, ਉਹਨੇ ਸਾਡੇ ਸਾਰਾ ਖੋਲ੍ਹ ਕੇ ਰੱਖਤਾ। ਉਹਨੇ ਦੱਸ ਦਿੱਤਾ ਅਕਾਲੀਆਂ ਦਾ ਇੱਕ ਲੀਡਰ ਹੈ, ਅਕਾਲੀਆਂ ਦੇ ਲੀਡਰ ਇਹੀ ਨੇ, ਮੇਨ ਇਹੀ ਨੇ ਜਿਹੜੇ ਮੁੰਡਿਆਂ ਦੀਆਂ ਲਾਸ਼ਾਂ ਤੇ ਖਲੋ ਕੇ ਗੱਲ ਕਰਦੇ ਨੇ ਤੇ ਕੇਪੀਐਸ ਗਿੱਲ ਦੀ ਦੋਸਤੀ ਹੈ ਇਹਨਾਂ ਦੀ, ਜਿਹਨੇ ਪੰਜਾਬ ਨੂੰ ਖਤਮ ਕੀਤਾ।
ਜੀ।
ਇਹ ਪੰਥਕ ਤੋਂ ਬਾਹਰ ਹੋ ਚੁੱਕੇ ਨੇ, ਇਹ ਪੰਥਕ ਨਹੀਂ ਬਚੇ।
ਧੰਨਵਾਦ ਖਹਿਰਾ ਸਾਹਿਬ, ਤੁਸੀਂ ਇਸ ਸਮੇਂ ਦੇ ਵਿੱਚ ਸਮਾਂ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਤਾਂ harpal singh khara ਸਾਹਿਬ ਦੇ ਨਾਲ ਗੱਲਬਾਤ ਕੀਤੀ ਆ, ਜੋ ਇੱਕ ਵਿਵਾਦ ਬਣਿਆ ਹੋਇਆ ਪਿਛਲੇ ਦਿਨਾਂ ਨੂੰ ਲੈ ਕੇ। ਪਿਛਲੇ 2 ਦਿਨਾਂ ਪਹਿਲਾਂ ਜੋ ਵਿਵਾਦ ਪੰਜਾਬ ਦੇ ਵਿੱਚ ਬਣਿਆ, ਫੌਜ ਦੀ ਸਟੇਟਮੈਂਟ ਆਉਂਦੀ ਹੈ, ਫਿਰ SGPC ਦੇ ਵੱਲੋਂ ਜਵਾਬ ਦਿੱਤਾ ਜਾਂਦਾ ਹੈ। ਉਹਨਾਂ ਗੱਲਾਂ ਨੂੰ ਲੈ ਕੇ ਇਹ ਸਭ ਚੀਜ਼ਾਂ ਹੋ ਕਿਉਂ ਰਹੀਆਂ ਨੇ? ਕਿਉਂ ਵਾਰ-ਵਾਰ ਸਿੱਖੀ ਨੂੰ, ਸਿੱਖਾਂ ਨੂੰ ਜਾਂ ਪੱਗ ਨੂੰ ਹੀ ਟਾਰਗੇਟ ਕਿਉਂ ਕੀਤਾ ਜਾਂਦਾ? ਗੁਰਦੁਆਰਾ ਸਾਹਿਬ ਤਾਂ ਬਹੁਤ ਭਾਰਤ ਦੇ ਵਿੱਚ ਹੈਗਾ, ਚਾਹੇ ਹੋਰ ਸਟੇਟਾਂ ਦੀ ਗੱਲ ਹੋਵੇ, ਪਰ ਪੰਜਾਬ ਨੂੰ ਤੇ ਸਿੱਖਾਂ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ? ਇਹ ਵੱਡੇ ਤੇ ਗਹਿਰੇ ਸਵਾਲ ਹੈ। ਜੁੜੇ ਰਹੋ nirpakh post ਨਾਲ। ਮੈਂ ਸਿਮਰਨਜੀਤ ਸਿੰਘ ਸਾਣਾ, ਕੈਮਰਾਮੈਨ ਗੁਰਸ਼ਨ ਦੇ ਨਾਲ। ਧੰਨਵਾਦ।